Three, two, one, live.
On Air ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਹੈ, ਕਿਉਂਕਿ ਖਬਰ ਕਿਸੇ ਆਮ ਜਾਂ ਖਾਸ ਨਹੀਂ, ਸਗੋਂ ਕਾਨੂੰਨ ਵਿਵਸਥਾ ਦੇ ਨਾਲ ਜੁੜੀ ਹੋਈ ਹੈ। ਸੂਬੇ ਦੀ ਕਾਨੂੰਨ ਵਿਵਸਥਾ ਦੇ ਉੱਤੇ ਮੁੜ ਤੋਂ ਵੱਡੇ ਸਵਾਲ ਖੜੇ ਹੋ ਰਹੇ ਨੇ, ਜਾਂ ਇਹ ਕਹਿ ਲਈਏ ਕਿ ਸੂਬੇ ਦੀ ਕਾਨੂੰਨ ਵਿਵਸਥਾ ਢਹਿ ਢੇਰੀ ਹੁੰਦੀ ਨਜ਼ਰ ਆ ਰਹੀ ਹੈ, ਨਾਬੋ ਨਬੂਸਤ ਹੁੰਦੀ ਨਜ਼ਰ ਆ ਰਹੀ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾ ਦਿੰਨੇ ਆ, ਜਿਹੜੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਇਹ ਗੁਰਦਾਸਪੁਰ ਦੀਆਂ ਦੱਸੀਆਂ ਜਾ ਰਹੀਆਂ ਨੇ ਤੇ ਇਸ ਥਾਂ ਦੇ ਉੱਤੇ ਜੋ ਕੁਝ ਵਾਪਰਿਆ, ਇਸ ਨੂੰ ਵੇਖ ਕੇ ਹਰ ਕੋਈ ਹੈਰਾਨ ਤੇ ਰਹਿ ਹੀ ਗਿਆ ਤੇ ਨਾਲ ਹੀ ਪਰੇਸ਼ਾਨ ਵੀ ਹੋ ਗਿਆ ਕਿ ਆਖਰ ਹੋ ਕੀ ਗਿਆ। ਦਰਅਸਲ ਗੁਰਦਾਸਪੁਰ ਦਾ ਜਿਹੜਾ ਇਹ ਰੋਡ ਦੱਸਿਆ ਜਾ ਰਿਹਾ, ਇਹ ਲਾਇਬ੍ਰੇਰੀ ਰੋਡ ਦੱਸਿਆ ਜਾ ਰਿਹਾ, ਸਾਹਮਣੇ ਹਸਪਤਾਲ ਹੈ ਤੇ ਉਸ ਥਾਂ ਦੇ ਉੱਤੇ ਇਹ ਵਾਰਦਾਤ ਵਾਪਰੀ ਹੈ। ਦੋ ਨੌਜਵਾਨਾਂ ਦੇ ਉੱਤੇ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ, ਗੱਡੀ ਦੀ ਭੰਨ ਤੋੜ ਕੀਤੀ ਗਈ ਹੈ, ਗੱਡੀ ਨੂੰ ਦਾਤਰਾਂ ਦੇ ਨਾਲ ਟੁੱਕਿਆ ਗਿਆ, ਵੱਢਿਆ ਗਿਆ। ਹਾਲਾਂਕਿ ਜਿਹੜੇ ਨੌਜਵਾਨ ਇਸ ਗੱਡੀ ਦੇ ਵਿੱਚ ਸਵਾਰ ਸਨ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਭੱਜ ਕੇ ਜਾਨ ਬਚਾਈ ਹੈ, ਜੇ ਗੱਡੀ ਦੇ ਵਿੱਚ ਹੁੰਦੇ ਤਾਂ ਉਹਨਾਂ ਦੀਆਂ ਲਾਸ਼ਾਂ ਹੀ ਮਿਲਣੀਆਂ ਸਨ। ਉਹਨਾਂ ਨੂੰ ਕਿਸੇ ਨੇ ਪਛਾਣਨਾ ਤੱਕ ਨਹੀਂ ਸੀ ਕਿ ਆਖਰ ਇਹ ਕੌਣ ਨੇ, ਬੰਦੇ ਨੇ ਜਾਂ ਕੋਈ ਹੋਰ ਹੈ, ਕਿਉਂਕਿ ਜਿਹੜੀ ਵਾਰਦਾਤ ਵਾਪਰੀ ਹੈ ਉਹ ਦੱਸਿਆ ਜਾ ਰਿਹਾ ਕਿ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਸਭ ਕੁਝ ਅਜੇ ਖੰਗਾਲਿਆ ਜਾ ਰਿਹਾ ਹੈ, ਪਤਾ ਕੀਤਾ ਜਾ ਰਿਹਾ ਹੈ ਕਿ ਨੌਜਵਾਨ ਕੌਣ ਸਨ। ਜਿਹੜੇ ਪੀੜਤ ਨੌਜਵਾਨ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਖਾ ਪੀਣ ਦੇ ਲਈ ਇਸ ਥਾਂ ਦੇ ਉੱਤੇ ਆਏ ਸਨ ਤੇ ਜਦੋਂ ਉਸ ਥਾਂ ਦੇ ਉੱਤੇ ਉਹ ਰੁਕਦੇ ਨੇ ਤਾਂ ਇੱਕ ਬੁਲਟ ਸਵਾਰ ਮੋਟਰਸਾਈਕਲ ਆਂਦਾ, ਉਹਨਾਂ ਦੀ ਗੱਡੀ ਦੇ ਵਿੱਚ ਟੱਕਰ ਮਾਰਦਾ ਤੇ ਨਾਲ ਹੀ ਇੱਕ ਐਕਸਯੂਵੀ ਗੱਡੀ ਵਾਲੇ ਨੌਜਵਾਨ ਆਉਂਦੇ ਨੇ ਤੇ ਉਹ ਨਾ ਤਾਂ ਉਹ ਗੱਡੀ ਵਾਲੇ ਨੂੰ ਜਾਣਦੇ ਨੇ ਤੇ ਨਾ ਹੀ ਉਹ ਮੋਟਰਸਾਈਕਲ ਗੱਡੀ ਨੂੰ ਜਾਣਦੇ ਨੇ ਕਿ ਕੌਣ ਸਨ, ਕਿਸ ਨੰਬਰ ਸੀ, ਕਿਹਨਾਂ ਦੀ ਸੀ, ਤੇ ਨਾ ਹੀ ਉਹ ਨੌਜਵਾਨਾਂ ਦੇ ਬਾਰੇ ਉਹਨਾਂ ਨੂੰ ਕੁਝ ਪਤਾ ਹੈ ਕਿ ਨੌਜਵਾਨ ਕੌਣ ਸਨ ਜਿਨ੍ਹਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਹਾਲਾਂਕਿ ਪੀੜਤਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਤਾਂ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੈ ਹੀ ਨਹੀਂ। ਉਹਨਾਂ ਦਾ ਹੋਰ ਕੀ ਕੁਝ ਕਹਿਣਾ ਹੈ, ਪਹਿਲਾਂ ਉਹ ਬਿਆਨ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਤੁਹਾਡੀ ਜੇ ਗੱਡੀ ਮਾਰੀ ਆ, ਮੈਂ ਭਾਈ ਮਾਰੀ ਆ। ਆਪਾਂ ਗੱਡੀ ਉੱਥੇ ਲੈਂਦੀ, ਆਪਾਂ ਇੱਥੇ ਖਾਣ ਪੀਣ ਆਏ ਹਨੂੰਮਾਨ ਚੌਂਕ 'ਚ, ਨਾਲ ਹੀ ਪਿੱਛੇ ਬੁਲਟ ਵਾਲੇ ਆਏ ਆ। ਉਹਨਾਂ ਨੇ ਆਂਦੇ ਮੈਂ ਗੱਡੀ ਦੇ ਦਾਤਰ ਮਾਰਤੇ, ਉੱਤਰ ਦੇ ਦਾਤਰ ਮਾਰਤੇ, ਠੀਕ ਆ, ਦਾਤਰ ਮਾਰਤੇ, ਪਿਸਟਲ ਕੱਢਣ ਲੱਗਾ, ਮੈਂ ਭੱਜ ਗਿਆ ਭਾਜੀ। ਮੈਂ ਜਾਨ ਬਚਾਉਂਦਾ ਆਪਣੀ ਭੱਜ ਗਿਆ ਵਾਂ। ਸਾਰਿਆਂ ਨੇ ਵੇਖਿਆ ਮੈਂ ਇੱਥੋਂ ਭੱਜ ਗਿਆ, ਇਹ ਵਿੱਚ ਮੁੰਡਾ ਰਿਹਾ ਸਾਡੇ ਮੇਰੇ ਨਾਲ, ਭਰਾ ਮੇਰਾ।
ਆ ਗਿਆ ਵਾ, ਮੈਂ ਆ ਗਿਆ ਦਸ।
ਜਾਨ ਬਚਾਉਣ ਲਈ ਮੈਂ ਭੱਜ ਗਿਆ ਵਾਂ ਤੇ ਉਹਨਾਂ ਨੇ ਭਾਈ ਇਹ ਹਮਲਾ ਕਰਤਾ, ਮੈਂ ਤੇ ਭੱਜਣਾ ਸੀ ਭਾਜੀ।
ਗੱਡੀ ਤੁਹਾਡੇ ਮਗਰ ਕਿਉਂ ਚੜੀ? ਕੀ ਰੰਜਿਸ਼ ਸੀ ਤੁਹਾਡੇ ਨਾਲ?
ਉਹ ਕਹਿੰਦੇ ਤੁਸੀਂ ਸਾਡੀ ਜੇ ਗੱਡੀ ਮਾਰੀ ਨਜਾਇਜ਼ ਹੀ ਭਾਜੀ।
ਹੈਂ?
ਕਹਿੰਦੇ ਗੱਡੀ ਮਾਰੀ।
ਜਨਾਨੀ ਜਨੂਨੀ ਦਾ ਕੋਈ ਚੱਕਰ ਤੇ ਨਹੀਂ?
ਜਿੰਨਾ ਚੱਕਰ ਨਹੀਂ ਸਾਡੇ ਨਾਲ, ਉਹਦਾ ਕੋਈ ਚੱਕਰ ਨਹੀਂ, ਪਰ ਉਹ ਬਸ ਭਾਈ ਸਾਡੇ ਤੇ ਕਾਰ- ਕਾਰਵਾਈ ਕੀਤੀ ਜਾਏ ਉਹਨਾਂ ਤੇ ਬਸ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਕਹਿੰਦੇ ਤੁਸੀਂ ਸਾਡੇ 'ਚ ਗੱਡੀ ਮਾਰੀ ਆ ਤੇ ਆਉਂ ਜਾਉਂ ਗੱਲਬਾਤ ਹੋਈ ਆ, ਹੈਨਾ?
ਹਾਂ।
ਤੇ ਮੈਂ ਜੇ ਗੱਲਬਾਤ ਹੋਈ ਤੁਸੀਂ ਸਾਨੂੰ ਉੱਥੇ ਹੀ ਦੱਸੋ। ਤੇ ਆਪਾਂ ਇੱਥੇ ਆਏ ਆ, ਕੀ ਨਾਲ ਲੈਂਦੇ, ਹਨੂੰਮਾਨ ਚੌਂਕ 'ਚ ਖਾਣ ਪੀਣ ਆਏ ਆ ਤੇ ਇੱਥੇ ਇਹਨਾਂ ਨੇ ਸਾਹਮਣੇ ਲੈ ਕੇ ਬੁਲਟ ਲਾਇਆ ਸਾਡੇ ਤੇ ਵੈਪਨ ਲਾਤੇ ਇਹਦੇ ਇਹਦੇ ਸਿਰ ਤੇ ਵੈਪਨ ਲਾਤਾ ਮੇਰੇ ਭਰਾ ਦੇ, ਤੇ ਮੇਰੇ ਵੀ ਸਿਰ ਤੇ ਵੈਪਨ ਲਾਤਾ ਤੇ ਇਹਨਾਂ ਨੇ ਗੱਡੀ ਤੋੜਤੀ ਆ ਤੇ ਆਪਾਂ ਜਾਨ ਬਚਾਉਣ ਦੇ ਮਾਰੇ ਦੌੜਨਾ ਪੈਣਾ ਸੀ ਸਾਨੂੰ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਦੱਸਿਆ ਤੇ ਉਹ ਸਾਹਮਣੇ ਐਕਸਯੂਵੀ ਗੱਡੀ ਹੈ, ਉਹਨਾਂ ਨੇ ਦੌੜਾ ਲਈ ਉਸ ਟਾਈਮ।
ਪੁਲਿਸ ਨੂੰ ਦੇਖ ਕੇ ਭੱਜੇ ਆ?
ਪੁਲਿਸ ਨੂੰ ਦੇਖ ਕੇ ਭੱਜ ਗਏ ਉਸੇ ਟਾਈਮ।
ਕੀ ਕੀ ਚਾਹੁੰਦੇ ਹੋ ਹੁਣ ਤੁਸੀਂ?
ਆਪਾਂ ਚਾਹੁੰਦੇ ਆ ਵੀ ਜੋ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਹੁੰਦੀ ਆ, ਉਹ ਹੋਈ।
ਐਕਸਯੂਵੀ ਲਾਗੇ ਖਲੋ।
ਸੋ ਤਸਵੀਰਾਂ ਵੀ ਤੁਸੀਂ ਖੁਦ ਹੀ ਵੇਖ ਲਈਆਂ ਤੇ ਜਿਹੜੀ ਸਟੇਟਮੈਂਟ ਹੈ ਉਹ ਵੀ ਤੁਸੀਂ ਖੁਦ ਹੀ ਸੁਣ ਲਈ। ਆਖਰ ਨੌਜਵਾਨਾਂ ਦਾ ਕੀ ਕਹਿਣਾ ਹੈ ਉਹ ਤੁਸੀਂ ਖੁਦ ਹੀ ਸੁਣ ਲਿਆ, ਕਿਉਂਕਿ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਢਹਿ ਢੇਰੀ ਹੁੰਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਸੂਬਾ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਵਿਰੋਧੀਆਂ ਦੇ ਵੱਲੋਂ ਲਗਾਤਾਰ ਘੇਰਿਆ ਜਾਂਦਾ, ਉੱਥੇ ਹੀ ਜਿਸ ਤਰ੍ਹਾਂ ਆਏ ਦਿਨ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਦੇ ਨਾਲ ਸਵਾਲ ਵੱਡੇ ਖੜੇ ਹੋ ਰਹੇ ਨੇ ਕਿ ਆਖਰ ਸੂਬੇ ਦੇ ਵਿੱਚ ਹੋ ਕੀ ਰਿਹਾ, ਕਾਨੂੰਨ ਵਿਵਸਥਾ ਕਿੱਥੇ ਹੈ। ਹਾਲਾਂਕਿ ਨੌਜਵਾਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਨਾ ਤਾਂ ਕਿਸੇ ਦੇ ਨਾਲ ਉਹਨਾਂ ਦੀ ਦੁਸ਼ਮਣੀ ਸੀ ਤੇ ਨਾ ਹੀ ਉਹ ਜਾਣਦੇ ਸੀ ਕਿ ਕੌਣ ਸਨ ਇਹ ਨੌਜਵਾਨ ਜਿਨ੍ਹਾਂ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਦਾਤਰਾਂ ਦੇ ਨਾਲ ਵੱਢ ਟੁੱਕ ਦਿੱਤਾ ਗਿਆ। ਉੱਥੇ ਹੀ ਜਿਹੜੀ ਮੌਕੇ ਤੇ ਪੀਸੀਆਰ ਪਹੁੰਚਦੀ ਹੈ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਟਾਲ ਵਟੋਲ ਕੀਤਾ ਗਿਆ। ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮਾਮਲਾ ਸਿਟੀ ਥਾਣਾ ਦਾ, ਸਿਟੀ ਥਾਣਾ ਦੇ ਨਾਲ ਗੱਲਬਾਤ ਕਰੋ, ਅਸੀਂ ਤਾਂ ਇਸ ਥਾਂ ਦੇ ਉੱਤੇ ਮੌਕਾ ਵੇਖਣ ਆਏ ਨੇ। ਹਾਲਾਂਕਿ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਪੁਲਿਸ ਅਫਸਰਾਂ ਦੀ ਮੌਜੂਦਗੀ ਦੇ ਵਿੱਚ ਜਦੋਂ ਅਜਿਹਾ ਕੁਝ ਹੁੰਦਾ ਹੈ, ਉਹਨਾਂ ਦੇ ਵੱਲੋਂ ਇਹ ਸਭ ਨੂੰ ਖੰਗਾਲਣ ਦੀ ਥਾਂ, ਗੱਲਬਾਤ ਕਰਨ ਦੀ ਥਾਂ ਸਿੱਧੇ ਤੌਰ ਤੇ ਇਹੀ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਮਾਮਲਾ ਸਾਡੇ ਅਧੀਨ ਜ਼ਰੂਰ ਹੈ ਪਰ ਸਿਟੀ ਥਾਣਾ ਦਾ ਮਾਮਲਾ, ਅਸੀਂ ਤਾਂ ਪੀਸੀਆਰ ਦੇ ਤੌਰ ਤੇ ਆਪਣੀ ਡਿਊਟੀ ਕਰ ਰਹੇ ਹਾਂ। ਪਰੰਤੂ ਸਵਾਲ ਵੱਡੇ ਇਹ ਖੜੇ ਹੋ ਰਹੇ ਨੇ ਕਿ ਸੂਬੇ ਦੇ ਵਿੱਚ ਹੋ ਕੀ ਰਿਹਾ ਹੈ, ਕਾਨੂੰਨ ਵਿਵਸਥਾ ਕਿੱਥੇ ਹੈ? ਜੇਕਰ ਅਜਿਹਾ ਹੀ ਹੁੰਦਾ ਰਿਹਾ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਰੇਗਾ ਕੀ? ਇਸ ਦੇ ਨਾਲ ਹੀ ਇੱਕ ਸਵਾਲ ਅਸੀਂ ਤੁਹਾਡੇ ਤੋਂ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਜੋ ਕੁਝ ਸੂਬੇ ਦੇ ਵਿੱਚ ਵਾਪਰ ਰਿਹਾ ਉਸ ਦੇ ਲਈ ਜ਼ਿੰਮੇਵਾਰ ਕੌਣ ਹੈ? ਸਰਕਾਰ ਹੈ, ਪੰਜਾਬ ਪੁਲਿਸ ਹੈ? ਇਸ ਸੰਬੰਧ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰ ਸਕਦੇ ਹੋ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਹੈ, ਕਿਉਂਕਿ ਖਬਰ ਕਿਸੇ ਆਮ ਜਾਂ ਖਾਸ ਨਹੀਂ ਸਗੋਂ ਕਾਨੂੰਨ ਵਿਵਸਥਾ ਦੇ ਨਾਲ ਜੁੜੀ ਹੋਈ ਹੈ। ਸੂਬੇ ਦੀ ਕਾਨੂੰਨ ਵਿਵਸਥਾ ਦੇ ਉੱਤੇ ਮੁੜ ਤੋਂ ਵੱਡੇ ਸਵਾਲ ਖੜੇ ਹੋ ਰਹੇ ਨੇ, ਜਾਂ ਇਹ ਕਹਿ ਲਈਏ ਕਿ ਸੂਬੇ ਦੀ ਕਾਨੂੰਨ ਵਿਵਸਥਾ ਢਹਿ ਢੇਰੀ ਹੁੰਦੀ ਨਜ਼ਰ ਆ ਰਹੀ ਹੈ, ਨਾਬੋ ਨਬੂਸਤ ਹੁੰਦੀ ਨਜ਼ਰ ਆ ਰਹੀ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾ ਦਿੰਨੇ ਆ, ਜਿਹੜੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਇਹ ਗੁਰਦਾਸਪੁਰ ਦੀਆਂ ਦੱਸੀਆਂ ਜਾ ਰਹੀਆਂ ਨੇ ਤੇ ਇਸ ਥਾਂ ਦੇ ਉੱਤੇ ਜੋ ਕੁਝ ਵਾਪਰਿਆ ਇਸ ਨੂੰ ਵੇਖ ਕੇ ਹਰ ਕੋਈ ਹੈਰਾਨ ਤੇ ਰਹਿ ਹੀ ਗਿਆ ਤੇ ਨਾਲ ਹੀ ਪਰੇਸ਼ਾਨ ਵੀ ਹੋ ਗਿਆ ਕਿ ਆਖਰ ਹੋ ਕੀ ਗਿਆ। ਦਰਅਸਲ ਗੁਰਦਾਸਪੁਰ ਦਾ ਜਿਹੜਾ ਇਹ ਰੋਡ ਦੱਸਿਆ ਜਾ ਰਿਹਾ, ਇਹ ਲਾਇਬ੍ਰੇਰੀ ਰੋਡ ਦੱਸਿਆ ਜਾ ਰਿਹਾ, ਸਾਹਮਣੇ ਹਸਪਤਾਲ ਹੈ ਤੇ ਉਸ ਥਾਂ ਦੇ ਉੱਤੇ ਇਹ ਵਾਰਦਾਤ ਵਾਪਰੀ ਹੈ। ਦੋ ਨੌਜਵਾਨਾਂ ਦੇ ਉੱਤੇ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ, ਗੱਡੀ ਦੀ ਭੰਨ ਤੋੜ ਕੀਤੀ ਗਈ ਹੈ, ਗੱਡੀ ਨੂੰ ਦਾਤਰਾਂ ਦੇ ਨਾਲ ਟੁੱਕਿਆ ਗਿਆ, ਵੱਢਿਆ ਗਿਆ। ਹਾਲਾਂਕਿ ਜਿਹੜੇ ਨੌਜਵਾਨ ਇਸ ਗੱਡੀ ਦੇ ਵਿੱਚ ਸਵਾਰ ਸਨ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਭੱਜ ਕੇ ਜਾਨ ਬਚਾਈ ਹੈ, ਜੇ ਗੱਡੀ ਦੇ ਵਿੱਚ ਹੁੰਦੇ ਤਾਂ ਉਹਨਾਂ ਦੀਆਂ ਲਾਸ਼ਾਂ ਹੀ ਮਿਲਣੀਆਂ ਸਨ। ਉਹਨਾਂ ਨੂੰ ਕਿਸੇ ਨੇ ਪਛਾਣਨਾ ਤੱਕ ਨਹੀਂ ਸੀ ਕਿ ਆਖਰ ਇਹ ਕੌਣ ਨੇ, ਬੰਦੇ ਨੇ ਜਾਂ ਕੋਈ ਹੋਰ ਹੈ, ਕਿਉਂਕਿ ਜਿਹੜੀ ਵਾਰਦਾਤ ਵਾਪਰੀ ਹੈ ਉਹ ਦੱਸਿਆ ਜਾ ਰਿਹਾ ਕਿ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਸਭ ਕੁਝ ਅਜੇ ਖੰਗਾਲਿਆ ਜਾ ਰਿਹਾ ਹੈ, ਪਤਾ ਕੀਤਾ ਜਾ ਰਿਹਾ ਹੈ ਕਿ ਨੌਜਵਾਨ ਕੌਣ ਸਨ। ਜਿਹੜੇ ਪੀੜਤ ਨੌਜਵਾਨ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਖਾ ਪੀਣ ਦੇ ਲਈ ਇਸ ਥਾਂ ਦੇ ਉੱਤੇ ਆਏ ਸਨ ਤੇ ਜਦੋਂ ਉਸ ਥਾਂ ਦੇ ਉੱਤੇ ਉਹ ਰੁਕਦੇ ਨੇ ਤਾਂ ਇੱਕ ਬੁਲਟ ਸਵਾਰ ਮੋਟਰਸਾਈਕਲ ਆਂਦਾ, ਉਹਨਾਂ ਦੀ ਗੱਡੀ ਦੇ ਵਿੱਚ ਟੱਕਰ ਮਾਰਦਾ ਤੇ ਨਾਲ ਹੀ ਇੱਕ ਐਕਸਯੂਵੀ ਗੱਡੀ ਵਾਲੇ ਨੌਜਵਾਨ ਆਉਂਦੇ ਨੇ ਤੇ ਉਹ ਨਾ ਤਾਂ ਉਹ ਗੱਡੀ ਵਾਲੇ ਨੂੰ ਜਾਣਦੇ ਨੇ ਤੇ ਨਾ ਹੀ ਉਹ ਮੋਟਰਸਾਈਕਲ ਗੱਡੀ ਨੂੰ ਜਾਣਦੇ ਨੇ ਕਿ ਕੌਣ ਸਨ, ਕਿਸ ਨੰਬਰ ਸੀ, ਕਿਹਨਾਂ ਦੀ ਸੀ, ਤੇ ਨਾ ਹੀ ਉਹ ਨੌਜਵਾਨਾਂ ਦੇ ਬਾਰੇ ਉਹਨਾਂ ਨੂੰ ਕੁਝ ਪਤਾ ਹੈ ਕਿ ਨੌਜਵਾਨ ਕੌਣ ਸਨ ਜਿਨ੍ਹਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਹਾਲਾਂਕਿ ਪੀੜਤਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਤਾਂ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੈ ਹੀ ਨਹੀਂ। ਉਹਨਾਂ ਦਾ ਹੋਰ ਕੀ ਕੁਝ ਕਹਿਣਾ ਹੈ, ਪਹਿਲਾਂ ਉਹ ਬਿਆਨ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਤੁਹਾਡੇ ਜੇ ਗੱਡੀ ਮਾਰੀ ਆ। ਮੈਂ ਭਾਈ ਮਾਰੀ ਆ, ਆਪਾਂ ਗੱਡੀ ਉੱਥੋਂ ਲੈਂਦੀ, ਆਪਾਂ ਇੱਥੇ ਖਾਣ ਪੀਣ ਆਏ ਹਨੂੰਮਾਨ ਚੌਂਕ 'ਚ, ਨਾਲ ਹੀ ਪਿੱਛੇ ਬੁਲਟ ਵਾਲੇ ਆਏ ਆ, ਉਹਨਾਂ ਨੇ ਆਂਦੇ ਮੈਂ ਗੱਡੀ ਦੇ ਦਾਤਰ ਮਾਰਤੇ, ਉੱਤਰਦੇ ਦਾਤਰ ਮਾਰਤੇ, ਠੀਕ ਆ, ਦਾਤਰ ਮਾਰਤੇ, ਪਿਸਟਲ ਕੱਢਣ ਲੱਗਾ, ਮੈਂ ਭੱਜ ਗਿਆ ਭਾਜੀ। ਮੈਂ ਜਾਨ ਬਚਾਉਂਦਾ ਆਪਣੀ ਭੱਜ ਗਿਆ ਵਾਂ, ਸਾਰਿਆਂ ਨੇ ਵੇਖਿਆ ਮੈਂ ਇੱਥੋਂ ਭੱਜ ਗਿਆ, ਇਹ ਵਿੱਚ ਮੁੰਡਾ ਰਿਹਾ ਸਾਡੇ ਮੇਰੇ ਨਾਲ, ਭਰਾ ਮੇਰਾ।
ਹਾਂ
ਜਾਨ ਬਚਾਉਂਦੇ ਮੈਂ ਭੱਜ ਗਿਆ ਵਾਂ ਤੇ ਉਹਨਾਂ ਨੇ ਭਾਈ ਇਹ ਹਮਲਾ ਕਰਤਾ, ਮੈਂ ਤੇ ਭੱਜਣਾ ਸੀ ਭਾਜੀ।
ਹਾਂ ਗੱਡੀ ਤੁਹਾਡੇ ਮਗਰ ਕਿਉਂ ਚੜੀ? ਕੀ ਰੰਜਿਸ਼ ਸੀ ਤੁਹਾਡੇ ਨਾਲ?
ਉਹ ਕਹਿੰਦੇ ਤੁਸੀਂ ਸਾਡੇ 'ਚ ਗੱਡੀ ਮਾਰੀ, ਨਹੀਂ ਜਾਇਜ਼ ਹੀ ਭਾਜੀ।
ਹੈਂ? ਕੋਈ ਜਨਾਨੀ ਜਨੂਨੀ ਦਾ ਕੋਈ ਚੱਕਰ ਤੇ ਨਹੀਂ?
ਕਹਿੰਦੇ ਗੱਡੀ ਮਾਰੀ। ਜਿੰਨਾ ਚੱਕਰ ਨਹੀਂ ਸਾਡੇ ਨਾਲ, ਉਹਦਾ ਕੋਈ ਚੱਕਰ ਨਹੀਂ, ਪਰ ਉਹ ਬਸ ਭਾਈ ਸਾਡੇ ਤੇ ਕਾਰ- ਕਾਰਵਾਈ ਕੀਤੀ ਜਾਏ ਉਹਨਾਂ ਤੇ ਬਸ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਕਹਿੰਦੇ ਤੁਸੀਂ ਸਾਡੇ 'ਚ ਗੱਡੀ ਮਾਰੀ ਆ ਤੇ ਆਉਂ ਜਾਉਂ ਗੱਲਬਾਤ ਹੋਈ ਆ, ਹੈਨਾ?
ਹਾਂ
ਤੇ ਮੈਂ ਜੇ ਗੱਲਬਾਤ ਹੋਈ ਤੁਸੀਂ ਸਾਨੂੰ ਉੱਥੇ ਹੀ ਦੱਸੋ। ਤੇ ਆਪਾਂ ਇੱਥੇ ਆਏ ਆ, ਕੀ ਨਾਲ ਲੈਂਦੇ, ਹਨੂੰਮਾਨ ਚੌਂਕ 'ਚ ਖਾਣ ਪੀਣ ਆਏ ਆ, ਤੇ ਇੱਥੇ ਇਹਨਾਂ ਨੇ ਸਾਹਮਣੇ ਲੈ ਕੇ ਬੁਲਟ ਲਾਇਆ ਸਾਡੇ ਤੇ ਵੈਪਨ ਲਾ ਤੇ ਇਹਦੇ ਇਹਦੇ ਸਿਰ ਤੇ ਵੈਪਨ ਲਾਤਾ ਮੇਰੇ ਭਰਾ ਦੇ ਤੇ ਮੇਰੇ ਵੀ ਸਿਰ ਤੇ ਵੈਪਨ ਲਾਤਾ ਤੇ ਇਹਨਾਂ ਨੇ ਗੱਡੀ ਤੋੜਤੀ ਆ ਤੇ ਆਪਾਂ ਜਾਨ ਬਚਾਉਣ ਦੇ ਮਾਰੇ ਦੌੜਨਾ ਪੈਣਾ ਸੀ ਸਾਨੂੰ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਦੱਸਿਆ ਤੇ ਉਹ ਸਾਹਮਣੇ ਐਕਸਯੂਵੀ ਗੱਡੀ ਆ, ਉਹਨਾਂ ਨੇ ਦੌੜਾ ਲਈ ਉਸ ਟਾਈਮ।
ਪੁਲਿਸ ਨੂੰ ਦੇਖ ਕੇ ਭੱਜੇ ਆ?
ਪੁਲਿਸ ਨੂੰ ਦੇਖ ਕੇ ਭੱਜ ਗਏ ਉਸੇ ਟਾਈਮ।
ਕੀ ਕੀ ਚਾਹੁੰਦੇ ਹੋ ਹੁਣ ਤੁਸੀਂ?
ਆਪਾਂ ਚਾਹੁੰਦੇ ਆ ਵੀ ਜੋ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਹੋਈ।
ਐਕਸੀ ਵੀ ਲਾਗੇ ਖਲੋ।
ਸੋ ਤਸਵੀਰਾਂ ਵੀ ਤੁਸੀਂ ਖੁਦ ਹੀ ਵੇਖ ਲਈਆਂ ਤੇ ਜਿਹੜੀ ਸਟੇਟਮੈਂਟ ਹੈ ਉਹ ਵੀ ਤੁਸੀਂ ਖੁਦ ਹੀ ਸੁਣ ਲਈ। ਆਖਰ ਨੌਜਵਾਨਾਂ ਦਾ ਕੀ ਕਹਿਣਾ ਹੈ ਉਹ ਤੁਸੀਂ ਖੁਦ ਹੀ ਸੁਣ ਲਿਆ, ਕਿਉਂਕਿ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਢਹਿ ਢੇਰੀ ਹੁੰਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਸੂਬਾ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਵਿਰੋਧੀਆਂ ਦੇ ਵੱਲੋਂ ਲਗਾਤਾਰ ਘੇਰਿਆ ਜਾਂਦਾ, ਉੱਤੇ ਹੀ ਜਿਸ ਤਰ੍ਹਾਂ ਆਏ ਦਿਨ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਦੇ ਨਾਲ ਸਵਾਲ ਵੱਡੇ ਖੜੇ ਹੋ ਰਹੇ ਨੇ ਕਿ ਆਖਰ ਸੂਬੇ ਦੇ ਵਿੱਚ ਹੋ ਕੀ ਰਿਹਾ, ਕਾਨੂੰਨ ਵਿਵਸਥਾ ਕਿੱਥੇ ਹੈ? ਹਾਲਾਂਕਿ ਨੌਜਵਾਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਨਾ ਤਾਂ ਕਿਸੇ ਦੇ ਨਾਲ ਉਹਨਾਂ ਦੀ ਦੁਸ਼ਮਣੀ ਸੀ ਤੇ ਨਾ ਹੀ ਉਹ ਜਾਣਦੇ ਸੀ ਕਿ ਕੌਣ ਸਨ ਇਹ ਨੌਜਵਾਨ ਜਿਨ੍ਹਾਂ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਦਾਤਰਾਂ ਦੇ ਨਾਲ ਵੱਢ ਟੁੱਕ ਦਿੱਤਾ ਗਿਆ। ਉੱਥੇ ਹੀ ਜਿਹੜੀ ਮੌਕੇ ਤੇ ਪੀਸੀਆਰ ਪਹੁੰਚਦੀ ਹੈ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਟਾਲ ਵਟੋਲ ਕੀਤਾ ਗਿਆ। ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮਾਮਲਾ ਸਿਟੀ ਥਾਣਾ ਦਾ, ਸਿਟੀ ਥਾਣਾ ਦੇ ਨਾਲ ਗੱਲਬਾਤ ਕਰੋ, ਅਸੀਂ ਤਾਂ ਇਸ ਥਾਂ ਦੇ ਉੱਤੇ ਮੌਕਾ ਵੇਖਣ ਆਏ ਨੇ। ਹਾਲਾਂਕਿ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਪੁਲਿਸ ਅਫਸਰਾਂ ਦੀ ਮੌਜੂਦਗੀ ਦੇ ਵਿੱਚ ਜਦੋਂ ਅਜਿਹਾ ਕੁਝ ਹੁੰਦਾ ਹੈ, ਉਹਨਾਂ ਦੇ ਵੱਲੋਂ ਇਹ ਸਭ ਨੂੰ ਖੰਗਾਲਣ ਦੀ ਥਾਂ, ਗੱਲਬਾਤ ਕਰਨ ਦੀ ਥਾਂ ਸਿੱਧੇ ਤੌਰ ਤੇ ਇਹੀ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਮਾਮਲਾ ਸਾਡੇ ਅਧੀਨ ਜ਼ਰੂਰ ਹੈ ਪਰ ਸਿਟੀ ਥਾਣਾ ਦਾ ਮਾਮਲਾ, ਅਸੀਂ ਤਾਂ ਪੀਸੀਆਰ ਦੇ ਤੌਰ ਤੇ ਆਪਣੀ ਡਿਊਟੀ ਕਰ ਰਹੇ ਹਾਂ। ਪਰੰਤੂ ਸਵਾਲ ਵੱਡੇ ਇਹ ਖੜੇ ਹੋ ਰਹੇ ਨੇ ਕਿ ਸੂਬੇ ਦੇ ਵਿੱਚ ਹੋ ਕੀ ਰਿਹਾ ਹੈ, ਕਾਨੂੰਨ ਵਿਵਸਥਾ ਕਿੱਥੇ ਹੈ? ਜੇਕਰ ਅਜਿਹਾ ਹੀ ਹੁੰਦਾ ਰਿਹਾ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਰੇਗਾ ਕੀ? ਇਸ ਦੇ ਨਾਲ ਹੀ ਇੱਕ ਸਵਾਲ ਅਸੀਂ ਤੁਹਾਡੇ ਤੋਂ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਜੋ ਕੁਝ ਸੂਬੇ ਦੇ ਵਿੱਚ ਵਾਪਰ ਰਿਹਾ ਉਸ ਦੇ ਲਈ ਜ਼ਿੰਮੇਵਾਰ ਕੌਣ ਹੈ? ਸਰਕਾਰ ਹੈ, ਪੰਜਾਬ ਪੁਲਿਸ ਹੈ? ਇਸ ਸੰਬੰਧ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰ ਸਕਦੇ ਹੋ। On Air ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਹੈ ਕਿਉਂਕਿ ਖਬਰ ਕਿਸੇ ਆਮ ਜਾਂ ਖਾਸ ਨਹੀਂ ਸਗੋਂ ਕਾਨੂੰਨ ਵਿਵਸਥਾ ਦੇ ਨਾਲ ਜੁੜੀ ਹੋਈ ਹੈ। ਸੂਬੇ ਦੀ ਕਾਨੂੰਨ ਵਿਵਸਥਾ ਦੇ ਉੱਤੇ ਮੁੜ ਤੋਂ ਵੱਡੇ ਸਵਾਲ ਖੜੇ ਹੋ ਰਹੇ ਨੇ, ਜਾਂ ਇਹ ਕਹਿ ਲਈਏ ਕਿ ਸੂਬੇ ਦੀ ਕਾਨੂੰਨ ਵਿਵਸਥਾ ਢਹਿ ਢੇਰੀ ਹੁੰਦੀ ਨਜ਼ਰ ਆ ਰਹੀ ਹੈ, ਨਾਬੋ ਨਬੂਸਤ ਹੁੰਦੀ ਨਜ਼ਰ ਆ ਰਹੀ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾ ਦਿੰਨੇ ਆ, ਜਿਹੜੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਇਹ ਗੁਰਦਾਸਪੁਰ ਦੀਆਂ ਦੱਸੀਆਂ ਜਾ ਰਹੀਆਂ ਨੇ ਤੇ ਇਸ ਥਾਂ ਦੇ ਉੱਤੇ ਜੋ ਕੁਝ ਵਾਪਰਿਆ ਇਸ ਨੂੰ ਵੇਖ ਕੇ ਹਰ ਕੋਈ ਹੈਰਾਨ ਤੇ ਰਹਿ ਹੀ ਗਿਆ ਤੇ ਨਾਲ ਹੀ ਪਰੇਸ਼ਾਨ ਵੀ ਹੋ ਗਿਆ ਕਿ ਆਖਰ ਹੋ ਕੀ ਗਿਆ। ਦਰਅਸਲ ਗੁਰਦਾਸਪੁਰ ਦਾ ਜਿਹੜਾ ਇਹ ਰੋਡ ਦੱਸਿਆ ਜਾ ਰਿਹਾ, ਇਹ ਲਾਇਬ੍ਰੇਰੀ ਰੋਡ ਦੱਸਿਆ ਜਾ ਰਿਹਾ, ਸਾਹਮਣੇ ਹਸਪਤਾਲ ਹੈ ਤੇ ਉਸ ਥਾਂ ਦੇ ਉੱਤੇ ਇਹ ਵਾਰਦਾਤ ਵਾਪਰੀ ਹੈ। ਦੋ ਨੌਜਵਾਨਾਂ ਦੇ ਉੱਤੇ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ, ਗੱਡੀ ਦੀ ਭੰਨ ਤੋੜ ਕੀਤੀ ਗਈ ਹੈ, ਗੱਡੀ ਨੂੰ ਦਾਤਰਾਂ ਦੇ ਨਾਲ ਟੁੱਕਿਆ ਗਿਆ, ਵੱਢਿਆ ਗਿਆ। ਹਾਲਾਂਕਿ ਜਿਹੜੇ ਨੌਜਵਾਨ ਇਸ ਗੱਡੀ ਦੇ ਵਿੱਚ ਸਵਾਰ ਸਨ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਭੱਜ ਕੇ ਜਾਨ ਬਚਾਈ ਹੈ, ਜੇ ਗੱਡੀ ਦੇ ਵਿੱਚ ਹੁੰਦੇ ਤਾਂ ਉਹਨਾਂ ਦੀਆਂ ਲਾਸ਼ਾਂ ਹੀ ਮਿਲਣੀਆਂ ਸਨ। ਉਹਨਾਂ ਨੂੰ ਕਿਸੇ ਨੇ ਪਛਾਣਨਾ ਤੱਕ ਨਹੀਂ ਸੀ ਕਿ ਆਖਰ ਇਹ ਕੌਣ ਨੇ, ਬੰਦੇ ਨੇ ਜਾਂ ਕੋਈ ਹੋਰ ਹੈ, ਕਿਉਂਕਿ ਜਿਹੜੀ ਵਾਰਦਾਤ ਵਾਪਰੀ ਹੈ ਉਹ ਦੱਸਿਆ ਜਾ ਰਿਹਾ ਕਿ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਸਭ ਕੁਝ ਅਜੇ ਖੰਗਾਲਿਆ ਜਾ ਰਿਹਾ ਹੈ, ਪਤਾ ਕੀਤਾ ਜਾ ਰਿਹਾ ਹੈ ਕਿ ਨੌਜਵਾਨ ਕੌਣ ਸਨ। ਜਿਹੜੇ ਪੀੜਤ ਨੌਜਵਾਨ ਨੇ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਖਾ ਪੀਣ ਦੇ ਲਈ ਇਸ ਥਾਂ ਦੇ ਉੱਤੇ ਆਏ ਸਨ ਤੇ ਜਦੋਂ ਉਸ ਥਾਂ ਦੇ ਉੱਤੇ ਉਹ ਰੁਕਦੇ ਨੇ ਤਾਂ ਇੱਕ ਬੁਲਟ ਸਵਾਰ ਮੋਟਰਸਾਈਕਲ ਆਂਦਾ, ਉਹਨਾਂ ਦੀ ਗੱਡੀ ਦੇ ਵਿੱਚ ਟੱਕਰ ਮਾਰਦਾ ਤੇ ਨਾਲ ਹੀ ਇੱਕ ਐਕਸਯੂਵੀ ਗੱਡੀ ਵਾਲੇ ਨੌਜਵਾਨ ਆਉਂਦੇ ਨੇ ਤੇ ਉਹ ਨਾ ਤਾਂ ਉਹ ਗੱਡੀ ਵਾਲੇ ਨੂੰ ਜਾਣਦੇ ਨੇ ਤੇ ਨਾ ਹੀ ਉਹ ਮੋਟਰਸਾਈਕਲ ਗੱਡੀ ਨੂੰ ਜਾਣਦੇ ਨੇ ਕਿ ਕੌਣ ਸਨ, ਕਿਸ ਨੰਬਰ ਸੀ, ਕਿਹਨਾਂ ਦੀ ਸੀ, ਤੇ ਨਾ ਹੀ ਉਹ ਨੌਜਵਾਨਾਂ ਦੇ ਬਾਰੇ ਉਹਨਾਂ ਨੂੰ ਕੁਝ ਪਤਾ ਹੈ ਕਿ ਨੌਜਵਾਨ ਕੌਣ ਸਨ ਜਿਨ੍ਹਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਹਾਲਾਂਕਿ ਪੀੜਤਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਤਾਂ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੈ ਹੀ ਨਹੀਂ। ਉਹਨਾਂ ਦਾ ਹੋਰ ਕੀ ਕੁਝ ਕਹਿਣਾ ਹੈ, ਪਹਿਲਾਂ ਉਹ ਬਿਆਨ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਤੁਹਾਡੀ ਜੇ ਗੱਡੀ ਮਾਰੀ ਆ। ਮੈਂ ਭਾਈ ਮਾਰੀ ਆ, ਆਪਾਂ ਗੱਡੀ ਉੱਥੋਂ ਲੈਂਦੀ, ਆਪਾਂ ਇੱਥੇ ਖਾਣ ਪੀਣ ਆਏ ਹਨੂੰਮਾਨ ਚੌਂਕ 'ਚ, ਨਾਲ ਹੀ ਪਿੱਛੇ ਬੁਲਟ ਵਾਲੇ ਆਏ ਆ, ਉਹਨਾਂ ਨੇ ਆਂਦੇ ਮੈਂ ਗੱਡੀ ਦੇ ਦਾਤਰ ਮਾਰਤੇ, ਉੱਤਰ ਦੇ ਦਾਤਰ ਮਾਰਤੇ, ਠੀਕ ਆ, ਦਾਤਰ ਮਾਰਤੇ, ਪਿਸਟਲ ਕੱਢਣ ਲੱਗਾ, ਮੈਂ ਭੱਜ ਗਿਆ ਭਾਜੀ। ਮੈਂ ਜਾਨ ਬਚਾਉਂਦਾ ਆਪਣੀ ਭੱਜ ਗਿਆ ਵਾਂ, ਸਾਰਿਆਂ ਨੇ ਵੇਖਿਆ ਮੈਂ ਇੱਥੋਂ ਭੱਜ ਗਿਆ, ਇਹ ਵਿੱਚ ਮੁੰਡਾ ਰਿਹਾ ਸਾਡੇ ਮੇਰੇ ਨਾਲ ਭਰਾ ਮੇਰਾ।
ਹਾਂ
ਜਾਨ ਬਚਾਉਂਦੇ ਮੈਂ ਭੱਜ ਗਿਆ ਵਾਂ ਤੇ ਉਹਨਾਂ ਨੇ ਭਾਈ ਇਹ ਹਮਲਾ ਕਰਤਾ, ਮੈਂ ਤੇ ਭੱਜਣਾ ਸੀ ਭਾਜੀ।
ਹਾਂ। ਗੱਡੀ ਤੁਹਾਡੇ ਮਗਰ ਕਿਉਂ ਚੜੀ? ਕੀ ਰੰਜਿਸ਼ ਸੀ ਤੁਹਾਡੇ ਨਾਲ?
ਉਹ ਕਹਿੰਦੇ ਤੁਸੀਂ ਸਾਡੀ ਗੱਡੀ ਮਾਰੀ, ਨਹੀਂ ਜਾਇਜ਼ ਹੀ ਭਾਜੀ।
ਹੈਂ?
ਕਹਿੰਦੇ ਗੱਡੀ ਮਾਰੀ।
ਜਨਾਨੀ ਜਨੂਨੀ ਦਾ ਕੋਈ ਚੱਕਰ ਤੇ ਨਹੀਂ?
ਜਿੰਨਾ ਚੱਕਰ ਨਹੀਂ ਸਾਡੇ ਨਾਲ, ਉਹਦਾ ਕੋਈ ਚੱਕਰ ਨਹੀਂ, ਪਰ ਉਹ ਬਸ ਭਾਈ ਸਾਡੇ ਤੇ ਕਾਰ- ਕਾਰਵਾਈ ਕੀਤੀ ਜਾਏ ਉਹਨਾਂ ਤੇ ਬਸ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਕਹਿੰਦੇ ਤੁਸੀਂ ਸਾਡੇ 'ਚ ਗੱਡੀ ਮਾਰੀ ਆ ਤੇ ਆਉਂ ਜਾਉਂ ਗੱਲਬਾਤ ਹੋਈ ਆ, ਹੈਨਾ?
ਹਾਂ।
ਤੇ ਮੈਂ ਜੇ ਗੱਲਬਾਤ ਹੋਈ ਤੁਸੀਂ ਸਾਨੂੰ ਉੱਥੇ ਹੀ ਦੱਸੋ। ਤੇ ਆਪਾਂ ਇੱਥੇ ਆਏ ਆ, ਕੀ ਨਾਂ ਲੈਂਦੇ, ਹਨੂੰਮਾਨ ਚੌਂਕ 'ਚ ਖਾਣ ਪੀਣ ਆਏ ਆ, ਤੇ ਇੱਥੇ ਇਹਨਾਂ ਨੇ ਸਾਹਮਣੇ ਲੈ ਕੇ ਬੁਲਟ ਲਾਇਆ ਸਾਡੇ ਤੇ ਵੈਪਨ ਲਾ ਤੇ ਇਹਦੇ ਇਹਦੇ ਸਿਰ ਤੇ ਵੈਪਨ ਲਾਤਾ ਮੇਰੇ ਭਰਾ ਦੇ, ਤੇ ਮੇਰੇ ਵੀ ਸਿਰ ਤੇ ਵੈਪਨ ਲਾਤਾ, ਤੇ ਇਹਨਾਂ ਨੇ ਗੱਡੀ ਤੋੜਤੀ ਆ, ਤੇ ਆਪਾਂ ਜਾਨ ਬਚਾਉਣ ਦੇ ਮਾਰੇ ਦੌੜਨਾ ਪੈਣਾ ਸੀ ਸਾਨੂੰ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਪੁਲਿਸ ਨੂੰ ਦੱਸਿਆ ਤੇ ਉਹ ਸਾਹਮਣੇ ਐਕਸਯੂਵੀ ਗੱਡੀ ਆ, ਉਹਨਾਂ ਨੇ ਦੌੜਾ ਲਈ ਉਸ ਟਾਈਮ।
ਪੁਲਿਸ ਨੂੰ ਦੇਖ ਕੇ ਭੱਜੇ ਆ?
ਪੁਲਿਸ ਨੂੰ ਦੇਖ ਕੇ ਭੱਜ ਗਏ ਉਸੇ ਟਾਈਮ।
ਕੀ ਕੀ ਚਾਹੁੰਦੇ ਹੋ ਹੁਣ ਤੁਸੀਂ?
ਆਪਾਂ ਚਾਹੁੰਦੇ ਆ ਵੀ ਜੋ ਵੀ ਇਹਨਾਂ ਤੇ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਹੋਈ।
ਐਕਸਯੂਵੀ ਲਾਗੇ ਖਲੋ।
ਸੋ ਤਸਵੀਰਾਂ ਵੀ ਤੁਸੀਂ ਖੁਦ ਹੀ ਵੇਖ ਲਈਆਂ ਤੇ ਜਿਹੜੀ ਸਟੇਟਮੈਂਟ ਹੈ ਉਹ ਵੀ ਤੁਸੀਂ ਖੁਦ ਹੀ ਸੁਣ ਲਈ। ਆਖਰ ਨੌਜਵਾਨਾਂ ਦਾ ਕੀ ਕਹਿਣਾ ਹੈ ਉਹ ਤੁਸੀਂ ਖੁਦ ਹੀ ਸੁਣ ਲਿਆ, ਕਿਉਂਕਿ ਜਿਹੜੀ ਕਾਨੂੰਨ ਵਿਵਸਥਾ ਹੈ ਉਹ ਢਹਿ ਢੇਰੀ ਹੁੰਦੀ ਨਜ਼ਰ ਆ ਰਹੀ ਹੈ। ਇੱਕ ਪਾਸੇ ਸੂਬਾ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਵਿਰੋਧੀਆਂ ਦੇ ਵੱਲੋਂ ਲਗਾਤਾਰ ਘੇਰਿਆ ਜਾਂਦਾ, ਉੱਤੇ ਹੀ ਜਿਸ ਤਰ੍ਹਾਂ ਆਏ ਦਿਨ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਦੇ ਨਾਲ ਸਵਾਲ ਵੱਡੇ ਖੜੇ ਹੋ ਰਹੇ ਨੇ ਕਿ ਆਖਰ ਸੂਬੇ ਦੇ ਵਿੱਚ ਹੋ ਕੀ ਰਿਹਾ, ਕਾਨੂੰਨ ਵਿਵਸਥਾ ਕਿੱਥੇ ਹੈ। ਹਾਲਾਂਕਿ ਨੌਜਵਾਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਨਾ ਤਾਂ ਕਿਸੇ ਦੇ ਨਾਲ ਉਹਨਾਂ ਦੀ ਦੁਸ਼ਮਣੀ ਸੀ ਤੇ ਨਾ ਹੀ ਉਹ ਜਾਣਦੇ ਸੀ ਕਿ ਕੌਣ ਸਨ ਇਹ ਨੌਜਵਾਨ ਜਿਨ੍ਹਾਂ ਦੇ ਵੱਲੋਂ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ, ਉਹਨਾਂ ਦੀ ਗੱਡੀ ਨੂੰ ਦਾਤਰਾਂ ਦੇ ਨਾਲ ਵੱਢ ਟੁੱਕ ਦਿੱਤਾ ਗਿਆ। ਉੱਥੇ ਹੀ ਜਿਹੜੀ ਮੌਕੇ ਤੇ ਪੀਸੀਆਰ ਪਹੁੰਚਦੀ ਹੈ, ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਟਾਲ ਵਟੋਲ ਕੀਤਾ ਗਿਆ। ਸਿੱਧੇ ਤੌਰ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮਾਮਲਾ ਸਿਟੀ ਥਾਣਾ ਦਾ, ਸਿਟੀ ਥਾਣਾ ਦੇ ਨਾਲ ਗੱਲਬਾਤ ਕਰੋ, ਅਸੀਂ ਤਾਂ ਇਸ ਥਾਂ ਦੇ ਉੱਤੇ ਮੌਕਾ ਵੇਖਣ ਆਏ ਨੇ। ਹਾਲਾਂਕਿ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਪੁਲਿਸ ਅਫਸਰਾਂ ਦੀ ਮੌਜੂਦਗੀ ਦੇ ਵਿੱਚ ਜਦੋਂ ਅਜਿਹਾ ਕੁਝ ਹੁੰਦਾ ਹੈ, ਉਹਨਾਂ ਦੇ ਵੱਲੋਂ ਇਹ ਸਭ ਨੂੰ ਖੰਗਾਲਣ ਦੀ ਥਾਂ, ਗੱਲਬਾਤ ਕਰਨ ਦੀ ਥਾਂ ਸਿੱਧੇ ਤੌਰ ਤੇ ਇਹੀ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਮਾਮਲਾ ਸਾਡੇ ਅਧੀਨ ਜ਼ਰੂਰ ਹੈ ਪਰ ਸਿਟੀ ਥਾਣਾ ਦਾ ਮਾਮਲਾ, ਅਸੀਂ ਤਾਂ ਪੀਸੀਆਰ ਦੇ ਤੌਰ ਤੇ ਆਪਣੀ ਡਿਊਟੀ ਕਰ ਰਹੇ ਹਾਂ। ਪਰੰਤੂ ਸਵਾਲ ਵੱਡੇ ਇਹ ਖੜੇ ਹੋ ਰਹੇ ਨੇ ਕਿ ਸੂਬੇ ਦੇ ਵਿੱਚ ਹੋ ਕੀ ਰਿਹਾ ਹੈ, ਕਾਨੂੰਨ ਵਿਵਸਥਾ ਕਿੱਥੇ ਹੈ? ਜੇਕਰ ਅਜਿਹਾ ਹੀ ਹੁੰਦਾ ਰਿਹਾ ਤਾਂ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਰੇਗਾ ਕੀ? ਇਸ ਦੇ ਨਾਲ ਹੀ ਇੱਕ ਸਵਾਲ ਅਸੀਂ ਤੁਹਾਡੇ ਤੋਂ ਵੀ ਪੁੱਛ ਲੈਣਾ ਚਾਹੁੰਦੇ ਹਾਂ ਕਿ ਜੋ ਕੁਝ ਸੂਬੇ ਦੇ ਵਿੱਚ ਵਾਪਰ ਰਿਹਾ ਉਸ ਦੇ ਲਈ ਜ਼ਿੰਮੇਵਾਰ ਕੌਣ ਹੈ? ਸਰਕਾਰ ਹੈ, ਪੰਜਾਬ ਪੁਲਿਸ ਹੈ? ਇਸ ਸੰਬੰਧ ਦੇ ਵਿੱਚ ਤੁਸੀਂ ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝਾ ਕਰ ਸਕਦੇ ਹੋ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਹੈ, ਕਿਉਂਕਿ ਖਬਰ ਕਿਸੇ ਆਮ ਜਾਂ ਖਾਸ ਨਹੀਂ ਸਗੋਂ ਕਾਨੂੰਨ ਵਿਵਸਥਾ ਦੇ ਨਾਲ ਜੁੜੀ ਹੋਈ ਹੈ। ਸੂਬੇ ਦੀ ਕਾਨੂੰਨ ਵਿਵਸਥਾ ਦੇ ਉੱਤੇ ਮੁੜ ਤੋਂ ਵੱਡੇ ਸਵਾਲ ਖੜੇ ਹੋ ਰਹੇ ਨੇ, ਜਾਂ ਇਹ ਕਹਿ ਲਈਏ ਕਿ ਸੂਬੇ ਦੀ ਕਾਨੂੰਨ ਵਿਵਸਥਾ ਢਹਿ ਢੇਰੀ ਹੁੰਦੀ ਨਜ਼ਰ ਆ ਰਹੀ ਹੈ, ਨਾਬੋ ਨਬੂਸਤ ਹੁੰਦੀ ਨਜ਼ਰ ਆ ਰਹੀ ਹੈ। ਪਹਿਲਾਂ ਤੁਹਾਨੂੰ ਤਸਵੀਰਾਂ ਵਿਖਾ ਦਿੰਨੇ ਆ, ਜਿਹੜੀਆਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਇਹ ਗੁਰਦਾਸਪੁਰ ਦੀਆਂ ਦੱਸੀਆਂ ਜਾ ਰਹੀਆਂ ਨੇ ਤੇ ਇਸ ਥਾਂ ਦੇ ਉੱਤੇ ਜੋ ਕੁਝ ਵਾਪਰਿਆ ਇਸ ਨੂੰ ਵੇਖ ਕੇ ਹਰ ਕੋਈ ਹੈਰਾਨ ਤੇ ਰਹਿ ਹੀ ਗਿਆ ਤੇ ਨਾਲ ਹੀ ਪਰੇਸ਼ਾਨ ਵੀ ਹੋ ਗਿਆ ਕਿ ਆਖਰ ਹੋ ਕੀ ਗਿਆ। ਦਰਅਸਲ ਗੁਰਦਾਸਪੁਰ ਦਾ ਜਿਹੜਾ ਇਹ ਰੋਡ ਦੱਸਿਆ ਜਾ ਰਿਹਾ, ਇਹ ਲਾਇਬ੍ਰੇਰੀ ਰੋਡ ਦੱਸਿਆ ਜਾ ਰਿਹਾ, ਸਾਹਮਣੇ ਹਸਪਤਾਲ ਹੈ ਤੇ ਉਸ ਥਾਂ ਦੇ ਉੱਤੇ ਇਹ ਵਾਰਦਾਤ ਵਾਪਰੀ ਹੈ। ਦੋ ਨੌਜਵਾਨਾਂ ਦੇ ਉੱਤੇ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ, ਗੱਡੀ ਦੀ ਭੰਨ ਤੋੜ ਕੀਤੀ ਗਈ ਹੈ, ਗੱਡੀ ਨੂੰ ਦਾਤਰਾਂ ਦੇ ਨਾਲ ਟੁੱਕਿਆ ਗਿਆ, ਵੱਢਿਆ ਗਿਆ। ਹਾਲਾਂਕਿ ਜਿਹੜੇ ਨੌਜਵਾਨ ਇਸ ਗੱਡੀ ਦੇ ਵਿੱਚ ਸਵਾਰ ਸਨ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਭੱਜ ਕੇ ਜਾਨ ਬਚਾਈ ਹੈ, ਜੇ ਗੱਡੀ ਦੇ ਵਿੱਚ ਹੁੰਦੇ ਤਾਂ ਉਹਨਾਂ ਦੀਆਂ ਲਾਸ਼ਾਂ ਹੀ ਮਿਲਣੀਆਂ ਸਨ। ਉਹਨਾਂ ਨੂੰ ਕਿਸੇ ਨੇ ਪਛਾਣਨਾ ਤੱਕ ਨਹੀਂ ਸੀ ਕਿ ਆਖਰ ਇਹ ਕੌਣ ਨੇ, ਬੰਦੇ ਨੇ ਜਾਂ ਕੋਈ ਹੋਰ ਹੈ, ਕਿਉਂਕਿ ਜਿਹੜੀ ਵਾਰਦਾਤ ਵਾਪਰੀ ਹੈ ਉਹ ਦੱਸਿਆ ਜਾ ਰਿਹਾ ਕਿ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਕੈਦ ਹੋਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਸਭ ਕੁਝ ਅਜੇ ਖੰਗਾਲਿਆ ਜਾ ਰਿਹਾ ਹੈ, ਪਤਾ ਕੀਤਾ ਜਾ ਰਿਹਾ ਹੈ ਕਿ ਨੌਜਵਾਨ ਕੌਣ ਸਨ। ਜਿਹੜੇ ਪੀੜਤ ਨੌਜਵਾਨ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਤਾਂ ਖਾ ਪੀਣ ਦੇ ਲਈ ਇਸ ਥਾਂ ਦੇ ਉੱਤੇ ਆਏ ਸਨ ਤੇ ਜਦੋਂ ਉਸ ਥਾਂ ਦੇ ਉੱਤੇ ਉਹ ਰੁਕਦੇ ਨੇ ਤਾਂ ਇੱਕ ਬੁਲਟ ਸਵਾਰ ਮੋਟਰਸਾਈਕਲ ਆਂਦਾ, ਉਹਨਾਂ ਦੀ ਗੱਡੀ ਦੇ ਵਿੱਚ ਟੱਕਰ ਮਾਰਦਾ ਤੇ ਨਾਲ ਹੀ ਇੱਕ ਐਕਸਯੂਵੀ ਗੱਡੀ ਵਾਲੇ ਨੌਜਵਾਨ ਆਉਂਦੇ ਨੇ ਤੇ ਉਹ ਨਾ ਤਾਂ ਉਹ ਗੱਡੀ ਵਾਲੇ ਨੂੰ ਜਾਣਦੇ ਨੇ ਤੇ ਨਾ ਹੀ ਉਹ ਮੋਟਰਸਾਈਕਲ ਗੱਡੀ ਨੂੰ ਜਾਣਦੇ ਨੇ ਕਿ ਕੌਣ ਸਨ, ਕਿਸ ਨੰਬਰ ਸੀ, ਕਿਹਨਾਂ ਦੀ ਸੀ, ਤੇ ਨਾ ਹੀ ਉਹ ਨੌਜਵਾਨਾਂ ਦੇ ਬਾਰੇ ਉਹਨਾਂ ਨੂੰ ਕੁਝ ਪਤਾ ਹੈ ਕਿ ਨੌਜਵਾਨ ਕੌਣ ਸਨ ਜਿਨ੍ਹਾਂ ਦੇ ਵੱਲੋਂ ਇਹ ਹਮਲਾ ਕੀਤਾ ਗਿਆ। ਹਾਲਾਂਕਿ ਪੀੜਤਾਂ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਦੀ ਤਾਂ ਕਿਸੇ ਦੇ ਨਾਲ ਕੋਈ ਦੁਸ਼ਮਣੀ ਹੈ ਹੀ ਨਹੀਂ। ਉਹਨਾਂ ਦਾ ਹੋਰ ਕੀ ਕੁਝ ਕਹਿਣਾ ਹੈ, ਪਹਿਲਾਂ ਉਹ ਬਿਆਨ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਤੁਹਾਡੇ 'ਚ ਗੱਡੀ ਮਾਰੀ ਆ। ਮੈਂ ਭਾਈ ਮਾਰੀ ਆ, ਆਪਾਂ ਗੱਡੀ ਉੱਥੇ ਲੈਂਦੀ, ਆਪਾਂ ਇੱਥੇ ਖਾਣ ਪੀਣ ਆਏ ਹਨੂੰਮਾਨ ਚੌਂਕ 'ਚ, ਨਾਲ ਹੀ ਪਿੱਛੇ ਬੁਲਟ ਵਾਲੇ ਆਏ ਆ, ਉਹਨਾਂ ਨੇ ਆਂਦੇ ਮੈਂ ਗੱਡੀ ਦੇ ਦਾਤਰ ਮਾਰਤੇ, ਉੱਤਰਦੇ ਦਾਤਰ ਮਾਰਤੇ, ਠੀਕ ਆ, ਦਾਤਰ ਮਾਰਤੇ, ਪਿਸਟਲ ਕੱਢਣ ਲੱਗਾ, ਮੈਂ ਭੱਜ ਗਿਆ ਭਾਜੀ। ਮੈਂ ਜਾਨ ਬਚਾਉਂਦਾ ਆਪਣੀ ਭੱਜ ਗਿਆ ਵਾਂ, ਸਾਰਿਆਂ ਨੇ ਵੇਖਿਆ ਮੈਂ ਇੱਥੋਂ ਭੱਜ ਗਿਆ, ਇਹ ਵਿੱਚ ਮੁੰਡਾ ਰਿਹਾ ਸਾਡੇ ਮੇਰੇ ਨਾਲ ਭਰਾ ਮੇਰਾ, ਜਾਨ ਬਚਾਉਂਦੇ ਮੈਂ ਭੱਜ ਗਿਆ ਵਾਂ ਤੇ ਉਹਨਾਂ ਨੇ ਭਾਈ ਇਹ ਹਮਲਾ ਕਰਤਾ, ਮੈਂ ਤੇ ਭੱਜਣਾ ਸੀ ਭਾਜੀ।
ਹਾਂ ਹਾਂ। ਗੱਡੀ ਤੁਹਾਡੇ ਮਗਰ ਕਿਉਂ ਚੜੀ? ਕੀ ਰੰਜਿਸ਼ ਸੀ ਤੁਹਾਡੇ ਨਾਲ?
ਉਹ ਕਹਿੰਦੇ ਤੁਸੀਂ ਸਾਡੇ 'ਚ ਗੱਡੀ ਮਾਰੀ, ਨਹੀਂ ਜਾਇਜ਼ ਹੀ ਭਾਜੀ।
ਹੈਂ? ਕੋਈ ਜਨਾਨੀ ਜਨੂਨੀ ਦਾ ਕੋਈ ਚੱਕਰ ਤੇ ਨਹੀਂ?
ਕਹਿੰਦੇ ਗੱਡੀ ਮਾਰੀ, ਜਿੰਨਾ ਚੱਕਰ ਨਹੀਂ ਸਾਡੇ ਨਾਲ, ਉਹਦਾ ਕੋਈ ਚੱਕਰ ਨਹੀਂ, ਪਰ ਉਹ ਬਸ ਭਾਈ ਸਾਡੇ ਤੇ ਕਾਰ- ਕਾਰਵਾਈ ਕੀਤੀ ਜਾਏ ਉਹਨਾਂ ਤੇ ਬਸ।
ਕੀ ਮੰਗ ਕਰਦੇ ਹੋ ਤੁਸੀਂ?
ਤੇ ਕਹਿੰਦੇ ਤੁਸੀਂ ਸਾਡੇ 'ਚ ਗੱਡੀ ਮਾਰੀ ਆ ਤੇ ਆਉਂ ਜਾਉਂ ਗੱਲਬਾਤ ਹੋਈ ਆ, ਹੈਨਾ?
ਹਾਂ।
ਤੇ ਮੈਂ ਜੇ ਗੱਲਬਾਤ ਹੋਈ ਤੁਸੀਂ ਸਾਨੂੰ ਉੱਥੇ ਹੀ ਦੱਸੋ। ਤੇ ਆਪਾਂ ਇੱਥੇ ਆਏ ਆ, ਕੀ ਨਾਂ ਲੈਂਦੇ, ਹਨੂੰਮਾਨ ਚੌਂਕ ਚ ਖਾਣ ਪੀਣ ਆਏ ਆ ਤੇ ਇੱਥੇ ਇਹਨਾਂ ਨੇ ਸਾਹਮਣੇ ਲੈ ਕੇ ਬੁਲਟ ਲਾਇਆ ਸਾਡੇ ਤੇ ਵੈਪਨ ਲਾ ਤੇ ਇਹਦੇ ਇਹਦੇ।